ਹਾਲੀ ਪੁਲਿਸ ਨੇ ਇੱਕ ਧੋਖਾਧੜੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਅਤੇ 32 ਲੱਖ ਰੁਪਏ ਸਮੇਤ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਦਿਹਾਤੀ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਮੁਲਜ਼ਮ ਜਾਇਦਾਦ ਦੇ ਫਰਜ਼ੀ ਮਾਲਕ ਦੇ ਨਾਮ ਤੇ ਜਾਇਦਾਦ ਦੇ ਜਾਲੀ ਦਸਤਾਵੇਜ਼ ਤਿਆਰ ਕਰਦੇ ਸਨ ਅਤੇ ਉਸ ਜਾਇਦਾਦ ਨੂੰ ਜਾਲੀ ਬਣਾ ਕੇ ਅਤੇ ਉਸ ਦੇ ਜਾਇਦਾਦ ਦੇ ਅਸਲੀ ਨਾਮ ਦੀ ਵਰਤੋਂ ਕਰਕੇ ਵਕ-ਵਕ ਲੋਕਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰਦੇ ਸਨ ਪੁੱਛ ਕਿਸ ਦੌਰਾਨ ਮੁਲਾਜ਼ਮਾ ਨੇ ਖੁਲਾਸਾ ਕੀਤਾ ਕਿ ਉਹਨਾਂ ਨੇ ਵਕ ਵਕ ਥਾਮਾ ਤੇ ਪੈਸੇ ਦੀ ਠੱਗੀ ਦੀਆਂ 15 ਤੋਂ 20 ਘਟਨਾਵਾਂ ਨੂੰ ਅੰਜਾਮ ਦਿੱਤਾ। ਬਿਲਕੁਲ ਸਾਨੂੰ ਇੱਕ ਕੰਪਲੇਂਟ ਸੀ ਜਿਹੜੇ ਕੜੂਆ ਤੋਂ ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ 50 ਲੱਖ ਦੇ ਕਰੀਬ ਵੀ ਉਹਨਾਂ ਨੂੰ ਜਾਲੀ ਉਹਨਾਂ ਨੂੰ ਜਾਲੀ ਡਾਕੂਮੈਂਟ ਦਿਖਾ ਕੇ ਜਾਲੀ ਜਾਂ ਕਿਸੇ ਹੋਰ ਜਗ੍ਹਾ ਦਿਖਾ ਕੇ ਉਹਨਾਂ ਦੇ ਕੋਲੋਂ 50 ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ। ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖੜੜ ਤੋਂ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰ ਹੋਂ ਤੱਕ 5 ਬੰਦੇ ਗ੍ਰਿਫਤਾਰ ਕੀਤੇ ਤੇ 2 ਅੱਗੇ ਹੋਰ ਆਡੈਂਟੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੌਇਸ ਸੀਗੇ ਇਹਦੇ ਵਿੱਚ ਬੇਸਿਕਲੀ ਸਟੋਰੀ ਇਹ ਆ ਵੀ ਹਾਂ ਵੀ ਇਹ ਗੈਂਗ ਸੀ ਜਿਹੜਾ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਸ ਗੈਂਗ ਦੇ ਉੱਪਰ ਲਗਭਗ 15-16 ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ ਸੇਮ ਮੋਡਸ ਆਪਰੇਂਡੀ ਦੇ ਵੀ ਹਾਂ ਵੀ ਜਾਲੀ ਡਾਕੂਮੈਂਟਸ ਤਿਆਰ ਕਰਨੇ ਜਾਲੀ ਬੰਦੇ ਖੜੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲੋਂ ਕਰੋੜਾਂ ਰੁਪਏ ਠਗਣਾ ਇਸ ਸਬੰਧੀ ਇਹਦੇ ਤੇ ਜਿਹੜਾ ਕਾਰਵਾਈ ਕੀਤੀ ਗਈ ਇਹਦੇ ਵਿੱਚੋਂ ਸਾਨੂੰ ਹੋਂ ਤੱਕ ਇਹਨਾਂ ਨੇ ਇਹਨਾਂ ਨੂੰ ਫਤੇਗੜ ਸਾਹਿਬ ਦੀ ਜ਼ਮੀਨ ਦਿਖਾਈ ਸੀ ਬੇਸਿਕਲੀ ਇਹਨਾਂ ਨੇ ਆਪਣੇ ਜਿਹੜੇ ਅਮਰੀਦ ਨੂੰ ਫਤੇਗੜ ਦੀ ਜ਼ਮੀਨ ਦਿਖਾ ਕੇ ਜਾਲੀ ਉੱਥੇ ਬੰਦੇ ਖੜੇ ਕਰਕੇ ਆਪਣੇ ਬੰਦੇ ਪਹਿਲਾਂ ਭੇਜ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਇਹ ਜ਼ਮੀਨ ਉਹਨਾਂ ਦੀ ਹੈ ਬਾਅਦ ਵਿੱਚ ਉਹਨਾਂ ਦੇ ਕੋਲ 50 ਲੱਖ ਦੇ ਕਰੀਬ ਬਿਆਨਾ ਇਹਨਾਂ ਨੇ ਹੜਪ ਕੀਤਾ ਸੀਗਾ ਜਿਹਦੇ ਜੋ ਅਸੀਂ ਬਾਅਦ ਵਿੱਚ ਜਦੋਂ ਕਾਰਵਾਈ ਕੀਤੀ ਇਹਦੇ ਚੋਂ ਅਸੀਂ ਅਵਤਾਰ ਸਿੰਘ ਜਗਦੀਸ਼ ਕੁਮਾਰ ਜਗਤਾਰ ਜਗਤਾਰ ਸਿੰਘ ਕੋਪੇਸ਼ਮਹਿਤਾ ਤੇ ਗੁਰਬਾਜ ਸਿੰਘ ਇਹ ਪੰਜ ਬੰਦੇ ਜਿਹੜੇ ਅਸੀਂ ਮਰੀਂਡੇ ਤੋਂ ਗੜੂਆ ਤੋਂ ਫਤੇਗੜ ਸਾਹਿਬ ਤੋਂ ਗ੍ਰਿਫਤਾਰ ਕੀਤੇ ਨੇ ਬ ਦੋ ਬੰਦੇ ਜਿਹੜੇ ਕਿ ਮੰਗਾ ਸਿੰਘ ਤੇ ਕੁਲਵਿੰਦਰ ਸਿੰਘ ਉਰਫ ਕਾਲੀ ਇਹ ਦੋ ਰਹਿੰਦੇ ਨੇ ਜਿਹੜੇ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਕੋਲ ਜਿਹੜੀ ਟੋਟਲ ਰਿਕਵਰੀ ਹੈ 50 ਲੱਖ ਦੇ ਵਿੱਚ ਕੋਲੋਂ ਇਹਨਾਂ ਨੇ ਠੱਗੀ ਮਾਰੀ ਸੀ ਅਸੀਂ 32 ਲੱਖ ਦੇ ਕਰੀਬ ਰਿਕਵਰੀ ਕੀਤੀ ਹੈ ਉਹਨਾਂ ਕੋਲ ਸਾਰੇ ਦੋਸ਼ੀਆਂ ਕੋਲ ਤੇ ਇਹਨਾਂ ਕੋਲ ਚਾਰ ਗੱਡੀਆਂ ਜਾਨੀ ਕਿ ਹਾਂਡਾ ਮੇਜ਼ ਥਾਰ ਗੱਡੀ ਬਰੀਜ਼ਾ ਸਕੋਡਾ ਦੀ ਫੈਬੀਆ ਗੱਡੀ ਇਹ ਚਾਰ ਗੱਡੀਆਂ ਵੀ ਨਾਲ ਬਰਾਮਦ ਹੋਈਆਂ ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੀਜ਼ ਵੀ ਕੈਨਸਲ ਕਰਾ ਰਹੇ ਹਾਂ ਤੇ ਇਹਨਾਂ ਦੇ ਜੋ ਹੋਰ ਜੋ ਸਖਤ ਜਿਹੜੀ ਇਹਨਾਂ ਦੀ ਪ੍ਰਾਪਰਟੀ ਬਣਾਈ ਇਹਨ ਦੋ ਨੰਬਰ ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਨੇ ਪ੍ਰਾਪਰਟੀ ਬਣਾਈ ਹੈ ਉਹ ਵੀ ਅਟੈਚਰਾਂ ਉਾਂ ਦੀ ਕੋਸ਼ਿਸ਼ ਕਰ ਰਹੇ ਆ। ਜਦੋਂ ਚਾਹਾਂ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਕਿ ਇਹਨਾਂ ਦੀ ਮੋਡਸ ਆਪਰੇਂਡੀ ਕੀ ਸੀ ਜਿੰਦਾ ਤੁਸੀਂ ਕਹਾਂ ਕਿ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੇ ਨਾਲ ਮੋਡਸ ਆਪਰੇਂਡੀ ਬੇਸਿਕਲੀ ਇਹਨਾਂ ਦਾ ਇਹ ਮੋਡਸ ਆਪਰੇਂਡੀ ਸੀਗੀ ਇਹ ਜਿਹੜੇ ਬੰਦੇ ਨੂੰ ਜਿਸ ਬੰਦੇ ਦੀ ਕੋਈ ਜ਼ਰੂਰਤਮੰਦ ਜਿਹਨੇ ਬੰਦੇ ਨੇ ਜ਼ਮੀਨ ਵੇਚੀ ਹੈ ਪਹਿਲੂ ਤੇ ਇਹ ਦੇਖਦੇ ਸੀ ਵੀ ਕਿਸ ਬੰਦੇ ਕੋਲ ਪੈਸੇ ਹੈਗੇ ਨੇ ਫਿਰ ਜਿਸ ਬੰਦੇ ਕੋਲ ਜਿਹੜਾ ਬੰਦਾ ਜ਼ਮੀਨ ਦਾ ਕਿਸੇ ਦੀ ਜ਼ਮੀਨ ਤੇ ਜਾਲੀ ਡਾਕੂਮੈਂਟ ਜਿਹੜਾ ਮਾਲਕ ਸੀਗਾ ਉਹਦੀ ਡੈਟਾ ਦੀ ਇਮਪਰਸੋਨੇਟ ਕਰਕੇ ਉਹਦੇ ਜਾਲੀ ਆਈਡਿਜ਼ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀਗੇ ਅਸੀਂ ਉਹਦੇ ਮਾਲਕ ਆ ਜਦੋਂ ਬੰਦਾ ਉਥੇ ਦੇਖਣ ਜਾਂਦਾ ਸੀਗਾ ਉਥੇ ਨਾਲ ਦੇ ਖੇਤਾ ਜੀ ਹੀ ਆਪਣੇ ਬੰਦੇ ਖੜੇ ਕਰ ਦਿੰਦੇ ਸੀਗੇ ਵੀ ਹਾਂ ਜੀ ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ ਉਹ ਬੰਦੇ ਨੂੰ ਸ਼왈ਦਵਾ ਗਿਆ ਉਹਦੇ ਕੋਲ ਬਿਆਨਨਾ ਕਰਾ ਲੈਂਦੇ ਸੀਗੇ ਬਿਆਨਨਾ ਕਰਾ ਕੇ ਬਾਅਦ ਚ ਉਹਦੇ ਕੋ ਪੈਸੇ ਹੜਬ ਲੈ ਲੈਂਦੇ ਸੀਗੇ ਇਹ ਇਹਦੀ ਸਭ ਤੋਂ ਗਵਰਨਮੈਂਟ ਦੇ ਆਫੀਸ ਈ ოਫੀਸ਼ੀਅਲ ਟੂ ਇਨਵੋਲਵਮੈਂਟ ਆਈ ਹੈ ਨਹੀਂ ਨਹੀਂ ਹਾਲੇ ਤੱਕ ਦੇਖੋ ਜੀ ਇਹ ਜਾਲੀ ਡਾਕੂਮੈਂਟਸ ਇਹ ਆਪ ਤਿਆਰ ਕਰਦੇ ਸੀਗੇ ਤੇ ਜਿਹੜਾ ਬੰਦੇ ਨੂੰ ਲਾਲਚ ਦਿੰਦੇ ਸੀਗੇ ਹਾਲੇ ਤੱਕ ਇਹਦੇ ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗਵਰਨਮੈਂਟ ਦਾ ਡਾਕੂਮੈਂਟ ਜਾਲੀ ਬਣਾ ਹੋਵੇ ਜਾਲੀ ਡਾਕੂਮੈਂਟਸ ਬਸ ਜਿਹੜੇ ਕਾਪੀ ਕਰਕੇ ਕਲਰ ਕਾਪੀਜ਼ ਬਣਾ ਕੇ ਹਾਲੇ ਉਹ ਨੇ ਠੀਕ ਹੈ ਅਥਾਰਟੀ ਕਰਾਉਂਦੇ ਸੀ ਨੀ ਉਹਨੂੰ ਕਰਤਾ ਕੋਈ ਨਹੀਂ ਨਿਰਜਸ਼ੀਅਤ ਨਹੀਂ ਹੋਈ ਇਹ ਬਿਆਨ ਬੇਸਿਕਲੀ ਬਿਆਨਾਂ ਲੈ ਕੇ ਹੀ ਭੱਜ ਜਾਂਦੇ ਸੀ ਸਰ ਇਹਦੇ ਚ ਜਿਹੜੇ ਵੀ ਐਕਿਊਟ ਪੜੇ ਗਏ ਨੇ ਇਹਨਾਂ ਦਾ ਪ੍ਰੋਫਾਈਲ ਕੀ ਹੈ ਮੋਸਟਲੀ ਜਿਹੜਾ ਰੋਪ ਫਤਿਹਗੜ ਸਾਹਾ ਇਹਨਾਂ ਦੀ ਪ੍ਰੋਫਾਈਲ ਕੀ ਹੈ ਔਰ ਕਿੱਥੇ ਕਿੱਥੇ ਇਹਨਾਂ ਨੂੰ ਇਹਨਾਂ ਨੇ ਠੱਗੀ ਕੀਤੀ ਹੈ ਕਦਰ ਦੇ ਨਾਲ ਠੱਗਿਆ ਦੇਖੋ ਜੀ ਅਸੀਂ ਤੁਹਾਨੂੰ ਜਿਹੜੇ ਪਿੱਛੇ 13 ਤੋਂ 14 ਐਫਆਈਆਰ ਦਾ ਵੀਰਵਾ ਨਾਲ ਦਿੱਤਾ ਹੋਇਆ ਹੈ ਵੀ ਹਾਂ ਵੀ ਜਿਹੜੀਆਂ ਇਹਦੇ ਚੋਂ ਉਹਦੇ 302 ਮਰਡਰ ਦੀਆਂ ਵੀ ਹੈਗੀਆਂ ਠੱਗੀ ਦੀਆਂ ਮੋਸਟਲੀ ਜ਼ਿਆਦਾ ਹੈਗੀਆਂ ਇਹਨਾਂ ਦਾ ਮੇਨ ਜਿਹੜਾ ਏਰੀਆ ਹੈਗਾ ਪੈਨ ਪੰਜਾਬ ਦੇ ਵਿੱਚ ਮੋਸਟਲੀ ਜਿਹੜਾ ਇਹਨਾਂ ਦੀਆਂ ਐਫਆਈਆਰਸ ਕਨਸੈਂਟਰੇਟਿਡ ਨੇ ਉਹ ਮੋਹਾਲੀ ਰੋਪੜ ਤੇ ਫਤਿਹਗੜ ਸਾਹਾ ਦੇ ਵਿੱਚ ਹੈਗੀਆਂ ਮਾਸਟਰਮਾਈਂਡ ਕੌਣ ਹੈ ਸਰ ਮਾਸਟਰਮਾਈਂਡ ਇੱਕ ਜਨਾਬ ਸੀਗਾ ਜੀ ਜਿਹੜਾ ਆਪਣਾ ਜਗਦੀਸ਼ ਕੁਮ ਤੇ ਇੱਕ ਕੁਲਵਿੰਦਰ ਸਿੰਘ ਖਾਲੀ ਜਗਦੀਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਜਗਦੀ ਅਪਰਾ ਕੁਲਵਿੰਦਰ ਸਿੰਘ ਖਾਲੀ ਦੇ ਉੱਪਰ ਰੇਡਸ ਚੱਲ ਰਹੀ ਨੇ ਤੈਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਜਿੰਨੇ ਮਾਮਲੇ ਸੌਟ ਆਊਟ ਹੋਏ ਹੈ ਇਹਨਾਂ ਦੀ ਗ੍ਰਿਫਤਾਰੀ ਹੋਊਗੀ ਉਹ ਵੱਲੇ ਇਨਵੈਸਟੀਗੇਸ਼ਨ ਕਰ ਰਹੇ ਹੱਲੇ ਸਾਡੇ ਰਿਮਾਂਡ ਤੇ ਸਾਡੇ ਕੋਲ ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਆਉਗੇ ਦੰਦਿਆਂਗੇ ਸਰ ਖਰਚ ਕਿੰਨੀ ਥੱਗੀਆਂ ਕੀਤੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਸਾਡੇ ਕੋਲ ਹੱਲੇ ਡੇਲੀ ਡਿਊਰ ਹੋ ਰਹੀ ਸੀ ਇਹਨੂੰ ਇਹ ਆਪਣਾ ਇਨਵੈਸਟੀ ਪਬਲਿਸਾਈਜ਼ ਕਰ ਰਹੇ ਆ ਇਸ ਜੀਨ ਦੱਸ ਰਹੇ ਆ ਤੇ ਸਾਡੇ ਕੋਲ ਡੇਲੀ ਨਵੇਂ ਬੰਦੇ ਆ ਰਹੇ ਨੇ ਹੱਲੇ ਤ ਪਰ ਇੱਕ ਵਾਰੀ ਜੋ ਪ੍ਰੋਪਰ ਸਾਡੇ ਕੋਲ ਐਡ ਤਾਂ ਜੋ ਆਊਗਾ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ। ਸਕੈਮ ਤੁਹਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ ਉਹ ਕੰਪਲੇਂਟ ਦੇ ਉੱਪਰ ਸਾਡਾ ਪ੍ਰੋਪਟੈਕਸ਼ਨ ਕਰਦੇ ਡੀਐਸਪੀ ਖਰੜ ਨੇ ਇਹਨਾਂ ਨੂੰ ਸਮਝ ਲੋ ਕੈਚ ਕੀਤਾ ਤਾਂ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਗੱਲਾਂ ਸਾਡੇ ਕੋਲ ਪੀਰ ਹੋ ਗਏ। ਸਰ ਲੋਕਾਂ ਨੂੰ ਅਵੇਅਰ ਇਸ ਤਰ੍ਹਾਂ ਕਰ ਰਹੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ ਕਿਸ ਤਰ੍ਹਾਂ ਵੈਰੀਫਿਕੇਸ਼ਨ ਜਿਹੜੀ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬੜਾ ਹੈਰਾਨ ਕਰ ਦੇਣ ਵਾਲਾ ਹੈ ਜਿਹੜੇ ਵੀ ਲੋਕ ਆਪਣਾ ਘਰ ਲੈਣਾ ਚਾਹੁੰਦੇ ਨੇ ਬੜੇ ਮਾਨਤਾ ਵਾਲਾ ਬੈਕਗ੍ਰਾਉਂਡ ਹੁੰਦਾ ਹੈ। ਬਿਲਕੁਲ ਮੋਹਾਲੀ ਦੇ ਜਿਹੜਾ ਲਾਗੇ-ਤਾਗੇ ਦੇ ਏਰੀਏ ਤੇ ਬੜਾ ਇੱਕ ਪ੍ਰੈਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇਟਸ ਬਹੁਤ ਜਲਦੀ ਵਧ ਰਹੇ ਨੇ ਹਰ ਬੰਦਾ ਜਲਦੀ ਤੋਂ ਜਲਦੀ ਅਮੀਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ ਜੇ ਤੁਸੀਂ ਇਨਵੈਸਟ ਵੀ ਕਰਨਾ ਕੁਝ ਵੀ ਕਰ ਰਹੇ ਹੋ ਉਹਨੂੰ ਪ੍ਰੋਪਰ ਵੈਰੀਫਾਈ ਕਰੋ ਸਬਰ ਦੇ ਨਾਲ ਉਸ ਚੀਜ਼ ਨੂੰ ਕਰੋ ਬੰਦੇ ਵੈਰੀਫਾਈ ਕਰੋ ਡਾਕੂਮੈਂਟ ਵੈਰੀਫਾਈ ਕਰੋ ਤੇ ਉਸ ਲਾਗੇ-ਤਾਗੇ ਉਸ ਏਰੀਏ ਦੀ ਪੁੱਛਗਿੱਛ ਕਰੋ ਕਿਸੇ ਵੀ ਚੀਜ਼ ਕਾਲੀ ਨਾ ਕਰੋ ਠੀਕ ਹੈ ਕਿਉਂਕਿ ਜਲਦੀ-ਜਲਦੀ ਦੀ ਜੋ ਯੋਜਨਾ ਕਰਦਾ ਹੈ ਉਹ ਹਮੇਸ਼ਾ ਗਲਤੀ ਹੁੰਦਾ ਹੈ ਥੈਂਕ ਯੂ ਜੀ ਇਹਦੇ